ਤੋਂ ਹਰ ਵਿਅਕਤੀ ਦਾ ਆਪਣਾ ਸ਼ੌਂਕ ਹੁੰਦਾ ਹੈ ਅਤੇ ਉਸ ਸ਼ੌਂਕ ਨਾਲ ਉਹ ਆਪਣੇ ਦੋਸਤਾਂ ਵਿੱਚ ਜਾਣਿਆ ਜਾਂਦਾ ਹੈ। ਦੁਨੀਆ ਵਿੱਚ ਕਈ ਅਜਿਹੇ ਲੋਕ ਹਨ ਜੋ ਅਜੀਬੋ-ਗਰੀਬ ਸ਼ੌਂਕ ਕਾਰਨ ਮਸ਼ਹੂਰ ਹਨ। ਅਜਿਹੀ ਹੀ ਇੱਕ ਔਰਤ ਹੈ ਜਿਸ ਦਾ ਨਾਮ ਹੈ ਜੋਰਿਕਾ ਰਿਬਨਿਕ, ਜੋ ਆਪਣੇ ਅਨੋਖੇ ਸ਼ੌਂਕ ਕਾਰਨ ਪੂਰੀ ਦੁਨੀਆ ਵਿੱਚ ਰੈੱਡ ਲੇਡੀ ਦੇ ਨਾਂ ਨਾਲ ਜਾਣੀ ਜਾਂਦੀ ਹੈ। ਉਹ ਲਾਲ ਰੰਗ ਦੀ ਬਹੁਤ ਸ਼ੌਕੀਨ ਹੈ, ਉਸ ਨੂੰ ਲਾਲ ਰੰਗ ਬਹੁਤ ਜ਼ਿਆਦਾ ਪਸੰਦ ਹੈ। ਦੋਸਤੋ, ਜੋਰਿਕਾ ਰੈਬਨਿਕ ਨਾਂ ਦੀ ਇੱਕ ਮਹਿਲਾ ਅਧਿਆਪਕ ਹੈ ਜੋ ਬੋਸਨੀਆ ਵਿੱਚ ਰਹਿੰਦੀ ਹੈ। ਉਸ ਨੂੰ ਲਾਲ ਰੰਗ ਇੰਨਾ ਜ਼ਿਆਦਾ ਪਸੰਦ ਹੈ ਕਿ ਉਹ ਆਪਣੇ ਆਲੇ ਦੁਆਲੇ ਹਰ ਚੀਜ਼ ਲਾਲ ਦੇਖਣਾ ਚਾਹੁੰਦੀ ਹੈ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਜੋਰਿਕਾ ਦੇ ਘਰ ਦੀ ਹਰ ਚੀਜ਼ ਲਾਲ ਰੰਗ ਦੇ ਹੋਣ ਤੋਂ ਇਲਾਵਾ ਉਸ ਦੇ ਵਾਲ ਵੀ ਲਾਲ ਰੰਗ ਦੇ ਨੇ। ਜੋਰਿਕਾ ਮੁਤਾਬਕ ਜਦੋਂ ਉਹ ਅਠਾਰਾਂ ਸਾਲ ਦੀ ਸੀ ਤਾਂ ਉਹ ਲਾਲ ਰੰਗ ਦੀਆਂ ਇੰਨੀਆਂ ਚੀਜ਼ਾਂ ਪ੍ਰਤੀ ਅਜਿਹਾ ਜਨੂੰਨ ਪੈਦਾ ਹੋ ਗਿਆ ਕਿ ਅੱਜ ਤੱਕ ਉਹ ਘੱਟ ਨਹੀਂ ਹੋ ਸਕਿਆ। ਇੱਥੋਂ ਤੱਕ ਕਿ ਉਹ ਜਦੋਂ ਕਿਸੇ ਦੇ ਅੰਤਿਮ ਸੰਸਕਾਰ ਤੇ ਵੀ ਜਾਂਦੀ ਹੈ ਤਾਂ ਉਹ ਲਾਲ ਕੱਪੜੇ ਹੀ ਪਾਉਂਦੀ ਹੈ। ਇਸ ਵੇਲੇ ਉਸ ਦੇ ਘਰ ਵਿੱਚ ਵਾਟਰ ਹੀਟਰ ਤੋਂ ਇਲਾਵਾ ਹਰ ਚੀਜ਼ ਲਾਲ ਰੰਗ ਦੀ ਹੈ, ਉਹ ਵੀ ਇਸ ਲਈ ਕਿਉਂਕਿ ਉਸਨੇ ਆਪਣੇ ਪਤੀ ਜੋਰਨ ਦੇ ਕਹਿਣ ਤੇ ਹੀ ਵੱਖਰੇ ਰੰਗ ਦਾ ਹੀਟਰ ਖਰੀਦਿਆ ਸੀ। ਪਿਛਲੇ ਚਾਰ ਦਹਾਕਿਆਂ 'ਚ ਜੋਰਿਕਾ ਦਾ ਇਹ ਸ਼ੌਂਕ ਇੰਨਾ ਮਸ਼ਹੂਰ ਹੋ ਗਿਆ ਹੈ ਕਿ ਲੋਕ ਇਸ ਨੂੰ ਕਿਸੇ ਸੈਲੀਬ੍ਰਿਟੀ ਤੋਂ ਘੱਟ ਨਹੀਂ ਸਮਝਦੇ ਅਤੇ ਹੁਣ ਉਹ ਸੋਸ਼ਲ ਮੀਡੀਆ 'ਤੇ ਵੀ ਕਾਫੀ ਮਸ਼ਹੂਰ ਹੋ ਗਈ ਹੈ।